ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel Math with Sumanpreet Kaur ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, P Sss B Senior Assistant Inspector ਦਾ ਐਗਜ਼ਾਮ ਅਠਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਹੋਣਾ ਹੈ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਪਤਾ ਕਿ ਪੰਜਾਬ ਗਵਰਨਮੈਂਟ ਨੇ ਪੰਜਾਬ ਦੇ ਹਰੇਕ ਸਰਕਾਰੀ ਪੇਪਰ ਲਈ ਪੰਜਾਬੀ ਐਲੀਜੀਬਿਲਿਟੀ ਟੈਸਟ ਜ਼ਰੂਰੀ ਕਰ ਦਿੱਤਾ। ਜੇਕਰ ਤੁਸੀਂ ਇਸ ਵਿੱਚੋਂ ਪੱਚੀ ਨੰਬਰ ਲੈਂਦੇ ਹੋ, ਫਿਰ ਹੀ ਤੁਹਾਡਾ ਮੇਨ ਪੇਪਰ ਕੁਆਲੀਫਾਈ ਮੰਨਿਆ ਜਾਵੇਗਾ, ਅਦਰਵਾਈਜ਼ ਤੁਹਾਡਾ ਐਗਜ਼ਾਮ ਚੈੱਕ ਵੀ ਨਹੀਂ ਕੀਤਾ ਜਾਵੇਗਾ। ਅੱਜ ਮੈਂ ਤੁਹਾਡੇ ਲਈ Psssb ਵੱਲੋਂ ਬਣਾਇਆ ਗਿਆ ਪੰਜਾਬੀ ਐਲੀਜੀਬਿਲਿਟੀ ਦਾ ਪੇਪਰ ਲੈ ਕੇ ਆਈ ਹਾਂ। ਆਓ ਇਸ ਨੂੰ ਰਲ ਮਿਲ ਕੇ ਅਟੈਂਪਟ ਕਰੀਏ। ਜੇਕਰ ਤੁਸੀਂ ਇਸ ਪੇਪਰ ਦੇ ਵਿੱਚੋਂ ਪੰਜਾਹ ਨੰਬਰ ਲੈਂਦੇ ਹੋ, ਫਿਰ ਤੁਸੀਂ ਆਪਣਾ ਮੇਨ ਪੇਪਰ ਤੇ ਫੋਕਸ ਕਰਿਓ। ਪਰ ਜੇਕਰ ਤੁਸੀਂ ਪੰਜਾਹ ਵਿੱਚੋਂ ਇੱਕ ਵੀ ਨੰਬਰ ਘੱਟ ਲੈਂਦੇ ਹੋ, ਤਾਂ ਤੁਸੀਂ ਆਪ ਚੈੱਕ ਕਰਿਓ ਕਿਹੜੇ ਟੌਪਿਕ ਦੇ ਵਿੱਚੋਂ ਤੁਹਾਡੇ ਕੁਐਸਚਨ ਆ ਜਿਹੜੇ ਉਹ ਗਲਤ ਗਏ ਆ, ਫਿਰ ਤੁਸੀਂ ਉਸ ਟੌਪਿਕ ਨੂੰ ਕਵਰ ਕਰਿਓ। ਪਰ ਜੇਕਰ ਤੁਸੀਂ ਇਸ ਦੇ ਵਿੱਚੋਂ ਤੀਹ ਨੰਬਰ ਹੀ ਲੈਂਦੇ ਹੋ, ਤਾਂ ਤੁਸੀਂ ਆਪਣਾ ਸਿਲੇਬਸ ਫਿਰ ਤੋਂ ਦੁਬਾਰਾ ਕਵਰ ਕਰੋ। ਜੇਕਰ ਤੀਹ ਤੋਂ ਘੱਟ ਨੰਬਰ ਵੀ ਆਏ ਆ, ਫਿਰ ਵੀ ਤੁਹਾਨੂੰ ਚਿੰਤਾ ਕਰਨ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਮੈਂ Psssb ਦਾ ਪੰਜਾਬੀ ਐਲੀਜੀਬਿਲਿਟੀ ਦਾ ਸਾਰਾ ਹੀ ਸਿਲੇਬਸ ਕਵਰ ਕਰਵਾਇਆ ਹੋਇਆ। ਤੁਸੀਂ ਉਹਨਾਂ ਕਲਾਸਿਸ ਨੂੰ ਅਟੈਂਡ ਕਰਕੇ, ਆਪਣਾ ਸਿਲੇਬਸ ਕਵਰ ਕਰਕੇ ਆਰਾਮ ਨਾਲ ਆਪਣਾ ਪੇਪਰ ਕਰੈਕ ਕਰ ਸਕਦੇ ਹੋ। ਕੋਈ ਵੀ ਇਦਾਂ ਦਾ ਕੁਐਸਚਨ ਨਹੀਂ ਹੋਵੇਗਾ ਐਗਜ਼ਾਮ ਦੇ ਵਿੱਚ ਜੋ ਮੈਂ ਨਾ ਕਰਵਾਇਆ ਹੋਵੇ ਪੰਜਾਬੀ ਐਲੀਜੀਬਿਲਿਟੀ ਦੇ ਵਿੱਚ, ਤੁਹਾਨੂੰ ਉਹ ਆ ਜਾਵੇ। ਪੰਜਾਬੀ ਗ੍ਰਾਮਰ ਵੀ ਨਾਲ ਪ੍ਰੋਪਰ ਕਰਵਾਈ ਹੋਈ ਆ। ਗ੍ਰਾਮਰ ਤੁਹਾਨੂੰ ਪਤਾ ਹੈ ਦੋਨਾਂ ਪੇਪਰਾਂ ਦੇ ਵਿੱਚ ਕਾਮਨ ਆ, ਕਾਮਨ ਟੌਪਿਕ ਆ ਪੇਪਰ ਏ ਦੇ ਵਿੱਚ ਵੀ ਤੇ ਪੇਪਰ ਬੀ ਦੇ ਵਿੱਚ ਵੀ। ਗ੍ਰਾਮਰ ਦਾ ਟੌਪਿਕ ਆ ਜਿਹੜਾ, ਇਹ ਦੋਨਾਂ ਦੇ ਵਿੱਚ ਹੀ ਤੁਹਾਡੀ ਹੈਲਪ ਕਰੇਗਾ, ਇਸ ਨੂੰ ਜ਼ਰੂਰ ਕਵਰ ਕਰਿਓ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਤੁਹਾਨੂੰ ਤੁਹਾਡਾ ਆਨਸਰ ਸੋਚਣ ਦੇ ਲਈ ਤਿੰਨ ਸੈਕਿੰਡ ਦਾ ਸਮਾਂ ਦਿੱਤਾ ਜਾਵੇਗਾ। ਇੱਕ ਗੱਲ ਜ਼ਰੂਰ ਧਿਆਨ ਦੇ ਵਿੱਚ ਰੱਖਿਓ, ਇਹ Psssb ਵੱਲੋਂ ਬਣਾਇਆ ਗਿਆ ਹੀ ਪੰਜਾਬੀ ਐਲੀਜੀਬਿਲਿਟੀ ਦਾ ਪੇਪਰ ਆ। ਇਸ ਤੋਂ ਤੁਸੀਂ ਆਪਣੇ ਪੇਪਰ ਦਾ ਲੈਵਲ ਵੀ ਚੈੱਕ ਕਰ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਪੇਪਰ ਤੁਹਾਨੂੰ ਆਉਣਾ ਤੇ ਤੁਸੀਂ ਕਿੰਨੀ ਕੁ ਤਿਆਰੀ ਕਰ ਸਕਦੇ ਹੋ। ਹਜੇ ਵੀ ਤੁਹਾਡੇ ਕੋਲੇ ਬਹੁਤ ਦਿਨ ਪਏ ਆ, ਤੁਸੀਂ ਆਪਣਾ ਪੇਪਰ ਆਰਾਮ ਨਾਲ ਕਰੈਕ ਕਰ ਸਕਦੇ ਹੋ ਜੇਕਰ ਤੁਸੀਂ ਚੰਗੀ ਤਰ੍ਹਾਂ ਇਸ ਨੂੰ ਤਿਆਰੀ ਕਰਦੇ ਹੋ ਮਿਹਨਤ ਤੇ ਲਗਨ ਦੇ ਨਾਲ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ।
ਹਾਂਜੀ, ਪਹਿਲਾ ਕੁਐਸਚਨ ਆ ਪੇਪਰ ਏ, ਜਿਹੜਾ ਕਿ ਪੰਜਾਹ ਨੰਬਰ ਦਾ ਹੋਣਾ ਹੈ ਤੁਹਾਡਾ, Psssb ਵੱਲੋਂ ਪਾਇਆ ਗਿਆ ਹੈ। ਹਾਂਜੀ, ਪਹਿਲਾ ਵਾ, ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ ਦਾ ਕਰਤਾ ਹੈ। ਹਾਂਜੀ, ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਇਹ ਰਚਨਾ ਵਾ ਭਗਤ ਕਬੀਰ ਜੀ ਦੀ। Option number B is the right answer. Next ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਤੇਗ ਬਹਾਦਰ ਜੀ ਦੀਆਂ ਰਚਨਾਵਾਂ ਦੀ ਗਿਣਤੀ ਹੈ। Very important. ਹਾਂਜੀ, ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਤੇਗ ਬਹਾਦਰ ਜੀ ਦੀਆਂ ਰਚਨਾਵਾਂ ਦੀ ਗਿਣਤੀ ਆ ਉਨਾਹਠ ਸ਼ਬਦ ਤੇ ਸਤਵੰਜਾ ਸ਼ਲੋਕ। Option number A is the right answer, very important. Next ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਚੰਡੀ ਦੀ ਵਾਰ ਵਿੱਚ ਛੰਦ ਵਰਤਿਆ ਹੈ। ਹਾਂਜੀ, ਗੁਰੂ ਗੋਬਿੰਦ ਸਿੰਘ ਜੀ ਨੇ ਚੰਡੀ ਦੀ ਵਾਰ ਵਿੱਚ ਕਿਹੜਾ ਛੰਦ ਵਰਤਿਆ ਹੈ? ਤਾਂ ਇਹ ਵਰਤਿਆ ਗਿਆ ਹੈ ਜੀ ਨਿਸ਼ਾਨੀ ਅਤੇ ਸਿਰਖੰਡੀ, ਠੀਕ ਹੈ। Option number D is the right answer ਹੈ। ਨੈਕਸਟ ਹੈ ਜੀ, ਬਦਸੂਰਤ, ਬਦ ਸਕਲ, ਕੋਝਾ, ਭੈੜਾ ਸ਼ਬਦ ਦਾ ਸਮਾਨਾਰਥੀ ਹੈ। ਹਾਂਜੀ, ਇਹਨਾਂ ਵਿੱਚੋਂ ਕਿਹੜੇ ਸ਼ਬਦ ਹੇਠਾਂ ਲਿਖੀਆਂ ਆਪਸ਼ਨਾਂ ਦੇ ਵਿੱਚੋਂ ਜਿਹੜੇ ਬਦਸੂਰਤ, ਬਦ ਸਕਲ, ਕੋਝਾ ਅਤੇ ਭੈੜਾ ਦੇ ਨਾਲ ਸੇਮ ਮੀਨਿੰਗ ਰੱਖਦਾ ਵਾ, ਉਹ ਸ਼ਬਦ ਚੁਣਨਾ ਤੁਸੀਂ, ਉਹ ਹੈ ਜੀ ਕਰੂਪ। Option number B is ਇਸ ਦਾ ਰਾਈਟ ਆਨਸਰ ਹੈ, ਠੀਕ ਹੈ, ਕਰੂਪ। ਬਦਸੂਰਤ, ਬਦ ਸਕਲ, ਕੋਝਾ, ਭੈੜਾ, ਇਹਦਾ ਅਰਥ ਸਮਾਨਾਰਥ ਆ ਕਰੂਪ। ਅੱਗੇ ਆ ਜੀ, ਗੁਰੂ ਅੰਗਦ ਦੇਵ ਜੀ ਦੇ, ਹਾਂਜੀ, ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿਚਲੀਆਂ ਵਾਰਾਂ ਵਿੱਚ, ਹਾਂਜੀ, ਗੁਰੂ ਅੰਗਦ ਦੇਵ ਜੀ ਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿਚਲੀਆਂ ਵਾਰਾਂ ਵਿੱਚ ਡੈਸ਼ ਅੰਕਿਤ ਹਨ। ਤਾਂ ਗੁਰੂ ਅੰਗਦ ਦੇਵ ਜੀ ਦੇ ਸਿਰਫ ਸ਼ਲੋਕ ਅੰਕਿਤ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿਚਲੀਆਂ ਵਾਰਾਂ ਦੇ ਵਿੱਚ। ਤਾਂ ਆਪਸ਼ਨ ਨੰਬਰ ਇੱਥੇ ਸੀ ਰਾਈਟ ਆਨਸਰ ਹੈ ਜੀ, ਸ਼ਲੋਕ, ਠੀਕ ਹੈ। ਨੈਕਸਟ, ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਹ ਕਿਸ ਦੀ ਰਚਨਾ ਹੈ? ਹਾਂਜੀ, ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਹ ਗੁਰੂ ਨਾਨਕ ਦੇਵ ਜੀ ਦੀ ਰਚਨਾ ਹੈ। Option number D is the right answer. Next ਹੈ, ਅਨੰਦਪੁਰ ਸਾਹਿਬ ਦੀ ਸਥਾਪਨਾ ਕਿਸ ਗੁਰੂ ਵੱਲੋਂ ਕੀਤੀ ਗਈ? ਹਾਂਜੀ, ਅਨੰਦਪੁਰ ਸਾਹਿਬ ਦੀ ਸਥਾਪਨਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਵੱਲੋਂ ਕੀਤੀ ਗਈ ਸੀ। Option B is the right answer. ਦੇਖੋ, ਸਾਰੇ ਹੀ ਗੁਰੂ ਸਾਹਿਬਾਨ ਨੇ ਕੋਈ ਨਾ ਕੋਈ ਸ਼ਹਿਰ ਜ਼ਰੂਰ ਵਸਾਇਆ ਵਾ ਤੇ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਕਿਹੜੇ ਗੁਰੂ ਸਾਹਿਬਾਨ ਨੇ ਕਿਹੜਾ ਸ਼ਹਿਰ ਵਸਾਇਆ। ਇਹ ਪੇਪਰ ਏ ਅਤੇ ਪੇਪਰ ਬੀ ਦੋਵਾਂ ਦੇ ਲਈ ਬਹੁਤ ਇੰਪੋਰਟੈਂਟ ਆ। ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ, ਜਿਹੜਾ ਕਿ ਪਾਕਿਸਤਾਨ ਵਿੱਚ ਆ, ਉਸ ਦੀ ਸਥਾਪਨਾ ਕੀਤੀ ਸੀ ਤੇ ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਵਸਾਇਆ, ਗੁਰੂ ਅਮਰਦਾਸ ਜੀ ਨੇ ਗੋਇੰਦਵਾਲ, ਗੁਰੂ ਰਾਮਦਾਸ ਜੀ ਨੇ ਰਾਮਦਾਸਪੁਰਾ ਜਾਣੀ ਕਿ ਅੰਮ੍ਰਿਤਸਰ, ਗੁਰੂ ਅਰਜਨ ਦੇਵ ਜੀ ਨੇ ਤਰਨ ਤਾਰਨ, ਹਰਗੋਬਿੰਦਪੁਰਾ ਅਤੇ ਕੀਰਤਪੁਰ ਇਸ ਦੀ ਸਥਾਪਨਾ, ਸੌਰੀ ਕਰਤਾਰਪੁਰ, ਕਰਤਾਰਪੁਰ, ਠੀਕ ਹੈ, ਜਿਹੜਾ ਜਲੰਧਰ ਵਾਲੀ ਸਾਈਡ ਆ, ਇਸ ਦੀ ਸਥਾਪਨਾ ਕੀਤੀ ਸੀ ਗੁਰੂ ਅਰਜਨ ਦੇਵ ਜੀ ਨੇ ਤੇ ਕੀਰਤਪੁਰ ਦੀ ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਕੀਤੀ। ਫਿਰ ਗੁਰੂ ਤੇਗ ਬਹਾਦਰ ਜੀ ਨੇ ਅਨੰਦਪੁਰ ਸਾਹਿਬ ਦੀ ਸਥਾਪਨਾ ਕੀਤੀ, ਗੁਰੂ ਗੋਬਿੰਦ ਸਿੰਘ ਜੀ ਨੇ ਪੌਂਟਾ ਸਾਹਿਬ ਦੀ ਸਥਾਪਨਾ ਕੀਤੀ, ਗੁਰੂ ਤੇ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਮੁਖਲਿਸ਼ਪੁਰ ਜਾਣੀ ਕਿ ਲੋਹਗੜ੍ਹ ਦੀ ਸਥਾਪਨਾ ਕੀਤੀ ਸੀ, ਠੀਕ ਹੈ ਜੀ।
ਹਾਂਜੀ, ਭਾਸ਼ਾ ਪੰਜਾਬੀ ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥਹੀਨ ਇਕਾਈ ਕਿਹੜੀ ਹੈ? ਹੁਣ ਇੱਥੇ ਅਰਥਹੀਨ ਦੀ ਗੱਲ ਹੋਈ ਆ, ਠੀਕ ਹੈ, ਤਾਂ ਪੰਜਾਬੀ ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਅਰਥਹੀਨ ਇਕਾਈ ਹੈ ਜੀ ਧੁਨੀ। Option D is the right answer. ਅੱਛਾ, ਜੇਕਰ ਇੱਥੇ ਅਰਥਹੀਨ ਨਾ ਹੁੰਦਾ ਫਿਰ ਫਿਰ ਅਸੀਂ ਸ਼ਬਦ ਲਗਾਉਣਾ ਸੀ, ਕਿਉਂਕਿ ਤੁਸੀਂ ਛੋਟੀਆਂ ਕਲਾਸਾਂ 'ਚ ਦੇਖਿਆ ਹੋਣਾ, ਜਦੋਂ ਵੀ ਅਸੀਂ ਛੇ, ਸੱਤ, ਅੱਠ 'ਚ ਹੁੰਨੇ ਆ, ਪੰਜਾਬੀ ਵਿਆਕਰਨ ਦੇ ਵਿੱਚ ਆਪਾਂ ਸ਼ਬਦ ਦੀ ਡੈਫੀਨੇਸ਼ਨ ਕਰਦੇ ਤਾਂ ਪਹਿਲੀ ਲਾਈਨ ਇਹੀ ਹੁੰਦੀ ਸੀ ਕਿ ਭਾਸ਼ਾ ਦੀ ਸਭ ਤੋਂ ਛੋਟੀ ਤੋਂ ਛੋਟੀ ਇਕਾਈ ਆ, ਠੀਕ ਹੈ, ਇਹੀ ਲਿਖਦੇ ਸੀ ਨਾ ਅਸੀਂ। ਤਾਂ ਹੁਣ ਪੰਜਾਬੀ ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥਹੀਨ ਇਕਾਈ ਆ ਧੁਨੀ, ਠੀਕ ਹੈ, ਆਪਸ਼ਨ ਡੀ ਇੱਥੇ ਰਾਈਟ ਆਨਸਰ ਹੈ। ਨੈਕਸਟ ਹੈ, ਪੰਜਾਬੀ ਭਾਸ਼ਾ ਦੀ ਸੁਰ ਨੂੰ ਅੰਕਿਤ ਕਰਨ ਵਾਲੇ ਲਿਪਾਂਕ ਹਨ। ਹਾਂਜੀ, ਪੰਜਾਬੀ ਭਾਸ਼ਾ ਦੀ ਸੁਰ ਨੂੰ ਅੰਕਿਤ ਕਰਨ ਵਾਲੇ ਲਿਪਾਂਕ ਹਨ ਕਿਹੜੇ ਆ ਜੀ? ਪੰਜਾਬੀ ਭਾਸ਼ਾ ਦੀ ਸੁਰ ਨੂੰ ਜਿਹੜੇ ਅੰਕਿਤ ਕਰਨ ਵਾਲੇ ਲਿਪਾਂਕ ਆ ਉਹ ਹੈਗੇ ਆ ਘੱਗਾ, ਧੱਦਾ, ਝੱਜਾ, ਪੱਬਾ, ਢੱਡਾ। Option number A is the right answer. Next ਹੈ, ਪੰਜਾਬੀ ਵਿੱਚ ਲਗਾਖਰਾਂ ਦੀ ਗਿਣਤੀ ਹੈ। ਹਾਂਜੀ, ਪੰਜਾਬੀ ਦੇ ਵਿੱਚ ਲਗਾਖਰ ਕਿੰਨੇ ਆ? ਪੰਜਾਬੀ ਦੇ ਵਿੱਚ ਲਗਾਖਰ ਆ ਤਿੰਨ। ਕਿਹੜੇ ਕਿਹੜੇ? ਬਿੰਦੀ, ਟਿੱਪੀ ਅਤੇ ਅੱਧਕ। Option B is the right answer. Next ਹੈ, ਸੂਰਜ ਗ੍ਰਹਿਣ ਕਿਸ ਕਿਸਮ ਦਾ ਸਮਾਸੀ ਸ਼ਬਦ ਹੈ? ਹਾਂਜੀ, ਸੂਰਜ ਗ੍ਰਹਿਣ ਇਹ ਇੱਕ ਸਮਾਸੀ ਸ਼ਬਦ ਆ, ਠੀਕ ਹੈ, ਤਾਂ ਇਹਦੇ ਵਿੱਚੋਂ ਕਿ ਕਿਹੜੀ ਕਿਸਮ ਦਾ ਸਮਾਸੀ ਸ਼ਬਦ ਆ? ਸਭ ਤੋਂ ਪਹਿਲਾਂ ਸੂਰਜ ਦੇਖੋ, ਸੂਰਜ ਕੀ ਆ? ਨਾਮ ਆ, ਠੀਕ ਹੈ, ਤੇ ਗ੍ਰਹਿ ਕੀ ਆ? ਇਹ ਵੀ ਤਾਂ ਇੱਕ ਨਾਮ ਹੀ ਆ, ਤੇ ਨਾਮ ਨਾਮ ਦਾ ਸਮਾਸੀ ਸ਼ਬਦ ਆ। Option A is the right answer. Next ਹੈ ਜੀ, ਝੂਮਰ ਲਈ ਵਿਸ਼ੇਸ਼ ਸਾਜ਼ ਕਿਹੜਾ ਹੈ? ਹਾਂਜੀ, ਝੂਮਰ ਲਈ ਵਿਸ਼ੇਸ਼ ਸਾਜ਼ ਕਿਹੜਾ ਹੈ? ਤਾਂ ਝੂਮਰ ਦੇ ਲਈ ਝੂਮਰ ਝੂਮਰ ਦੇ ਲਈ ਜਿਹੜਾ ਵਿਸ਼ੇਸ਼ ਸਾਜ਼ ਆ ਉਹ ਹੈਗਾ ਜੀ ਢੋਲ। Option C is the right answer. Next ਹੈ ਜੀ, ਕਵਨ ਸੋ ਗੁਪਤਾ ਕਵਨ ਸੋ ਮੁਕਤਾ ਕਵਨ ਸੋ ਅੰਤਰ ਬਾਹਰ ਯੁਕਤਾ, ਕਵਨ ਸੋ ਆਵੇ ਕਵਨ ਸੋ ਜਾਏ ਕਵਨ ਸੋ ਤ੍ਰਿਭਵਨ ਰਹਿਆ ਸਮਾਏ, ਸਤਰਾਂ ਕਿਸ ਬਾਣੀ ਦੀਆਂ ਹਨ? ਤਾਂ ਇਹ ਸਤਰਾਂ ਵਾ ਜੀ ਸਿੱਧ ਗੋਸ਼ਟ ਦੀਆਂ। Option C is the right answer. Next ਹੈ ਜੀ, ਅਗੋਨਾਈਜ਼ ਸ਼ਬਦ ਦਾ ਢੁਕਵਾਂ ਪੰਜਾਬੀ ਰੂਪ ਹੈ। ਹਾਂਜੀ, ਅਗੋਨਾਈਜ਼ ਸ਼ਬਦ ਦਾ ਢੁਕਵਾਂ ਪੰਜਾਬੀ ਰੂਪ ਆ ਤੜਫਾਉਣਾ। Option number D is the right answer. ਹਾਂਜੀ, ਪ੍ਰਾਚੀਨ ਕਾਲ ਵਿੱਚ ਪੰਜਾਬ ਨੂੰ ਟੱਕ ਦੇਸ਼ ਕਿਉਂ ਕਿਹਾ ਜਾਂਦਾ ਸੀ? ਪ੍ਰਾਚੀਨ ਪੰਜਾਬ ਦੇ ਵਿੱਚ ਪੰਜਾਬ ਨੂੰ ਜਿਹੜਾ ਟੱਕ ਦੇਸ਼ ਆ ਉਹ ਕਿਉਂ ਕਿਹਾ ਜਾਂਦਾ ਸੀ? ਟੱਕ ਕਬੀਲੇ ਦੇ ਕਾਰਨ। Option number A is the right answer. Next ਹੈ ਜੀ, ਬਿਕਰਮੀ ਸੰਮਤ ਹੁੰਦਾ ਹੈ। ਹਾਂਜੀ, ਬਿਕਰਮ ਸੰਮਤ ਹੁੰਦਾ ਹੈ ਈਸਵੀ ਸਾਲ ਤੋਂ ਸਤਵੰਜਾ ਸਾਲ ਅੱਗੇ।
Option number A is the right answer. Next ਹੈ, ਵਿਸ਼ਰਾਮ ਚਿੰਨ੍ਹਾਂ ਦੇ ਪੱਖੋਂ ਹੇਠ ਲਿਖਿਆਂ ਵਿੱਚੋਂ ਕਿਹੜਾ ਵਾਕ ਬਿਲਕੁਲ ਸਹੀ ਹੈ? ਹਾਂਜੀ, ਵਿਸਰਾਮ ਚਿੰਨ੍ਹਾਂ ਦੇ ਪੱਖੋਂ ਹੇਠ ਲਿਖਿਆਂ ਵਿੱਚੋਂ ਕਿਹੜਾ ਬਿਲਕੁਲ ਸਹੀ ਹੈ, ਤਾਂ ਇਹ ਤੁਸੀਂ ਦੱਸਣਾ। ਸਭ ਤੋਂ ਪਹਿਲਾਂ ਆਪਾਂ ਪੜ੍ਹ ਲੈਂਦੇ ਹਾਂ ਕਿ ਇਹਨਾਂ ਨੇ ਲਿਖਣ ਦੀ ਕੀ ਕੋਸ਼ਿਸ਼ ਕੀਤੀ ਆ। ਹਾਂਜੀ, ਇਹਦੇ ਵਿੱਚ ਆ ਮੈਂ ਉਡੀਕਾਂ ਤੈਨੂੰ ਬੱਸ ਅੱਡੇ ਉੱਤੇ, ਤਾਂ ਆਪਾਂ ਕਿਸੇ ਨੂੰ ਪੁੱਛ ਰਹੇ ਹਾਂ ਕਿ ਮੈਂ ਤੈਨੂੰ ਉਡੀਕਾਂ ਬੱਸ ਅੱਡੇ ਉੱਤੇ, ਠੀਕ ਹੈ, ਇਹ ਪੁੱਛ ਰਹੇ ਹਾਂ, ਕੁਐਸਚਨ ਮਾਰਕ ਆਉਣਾ ਵਾ। ਫਿਰ ਰਮਿੰਦਰ ਨੇ ਪੁੱਛਿਆ, ਹਾਂਜੀ, ਉਹ ਰਮਿੰਦਰ ਆ ਜੋ ਕਿਸੇ ਨੂੰ ਪੁੱਛ ਰਿਹਾ, ਤਾਂ ਇਨਵਰਟਡ ਕੋਮਾ ਦੇ ਵਿੱਚ ਆਉਣਗੇ, ਕੁਐਸਚਨ ਮਾਰਕ ਵੀ ਆਉਣਾ। ਜਾਂ ਫਿਰ ਉਹ ਨਹੀਂ, ਫਿਰ ਅੱਗੋਂ ਜਵਾਬ ਦਿੰਦਾ ਵਾ, ਨਹੀਂ ਮੈਂ ਆਪੇ ਆਜੂ। ਉਹ ਜਵਾਬ ਦੇ ਰਿਹਾ ਕਿ ਮੈਂ ਨਹੀਂ ਮੈਂ ਆਪੇ ਆਜੂ, ਇਹ ਸਤਿੰਦਰ ਦਾ ਉੱਤਰ ਸੀ। ਤਾਂ ਹੁਣ ਜੋ ਲਿਖ ਮਤਲਬ ਕੋਈ ਲਿਖ ਰਿਹਾ ਵਾ ਕਿ ਸਤਿੰਦਰ ਨੇ ਕੀ ਉੱਤਰ ਦਿੱਤਾ, ਤਾਂ ਉਹ ਵੀ ਇਨਵਰਟਡ ਕੋਮਾ ਦੇ ਵਿੱਚ ਹੀ ਆਉਣਾ ਵਾ। ਤਾਂ ਆਪਸ਼ਨ ਨੰਬਰ ਇੱਥੇ ਸੀ ਰਾਈਟ ਆਨਸਰ ਹੈ, ਠੀਕ ਹੈ ਜੀ, ਸਤਾਰਾਂ ਦਾ। ਨੈਕਸਟ ਹੈ, ਕਦੇ ਮਰ ਚਿੜੀਏ ਕਦੇ ਜੌਂ ਚਿੜੀਏ, ਇਸ ਦਾ ਅਰਥ ਹੈ। ਹਾਂਜੀ, ਜਦੋਂ ਕੋਈ ਜ਼ੁਬਾਨ ਦਾ ਪੱਕਾ ਨਾ ਹੋਵੇ, ਆਪਾਂ ਨੂੰ ਲਾਰੇ ਹੀ ਲਾਈ ਜਾਵੇ, ਆਪਾਂ ਜਾਂ ਕਹਿ ਦਿੰਦੇ ਜਿਵੇਂ ਆਪਾਂ ਕੁਝ ਕਿਸੇ ਨੂੰ ਪੁੱਛੀਏ ਕਿ ਬਾਜ਼ਾਰ ਜਾਣਾ ਤੂੰ ਅੱਜ ਤਾਂ ਮੈਨੂੰ ਨਾਲ ਲੈ ਚੱਲੀ। ਜਦੋਂ ਕੋਈ ਆਪਾਂ ਨੂੰ ਮਤਲਬ ਕਿ ਜਾਂ ਨਾ ਕੁਝ ਪੱਕਾ ਹੋਵੇ ਤੇ ਲਾਰਾ ਜਿਹਾ ਲਾ ਕੇ ਤੁਰ ਜੇ, ਫਿਰ ਨਾ ਪੱਕੇ ਟਾਈਮ ਤੇ ਆਵੇ, ਤਾਂ ਆਪਾਂ ਕੀ ਕਹਿੰਦੇ ਕਿ ਕਦੇ ਮਰ ਚਿੜੀਏ ਕਦੇ ਜੌਂ ਚਿੜੀਏ, ਅਗਲਾ ਪਹਿਲਾਂ ਹੀ ਇੱਕ ਵਾਰੀ ਦੱਸ ਦਵੇ। ਤਾਂ ਆਪਸ਼ਨ ਡੀ ਇੱਥੇ ਰਾਈਟ ਆਨਸਰ ਹੈ, ਜ਼ੁਬਾਨ ਦਾ ਪੱਕਾ ਨਾ ਹੋਣਾ। ਗਰਬੜੇ ਦਾ ਤਿਉਹਾਰ ਕਿਸ ਇਲਾਕੇ ਵਿੱਚ ਮਨਾਇਆ ਜਾਂਦਾ? ਹਾਂਜੀ, ਗਰਬੜੇ ਦਾ ਜਿਹੜਾ ਤਿਉਹਾਰ ਆ ਇਹ ਕਿਹੜੇ ਇਲਾਕੇ ਦੇ ਵਿੱਚ ਮਨਾਇਆ ਜਾਂਦਾ ਵਾ? ਪੁਆਧ ਦੇ ਵਿੱਚ। Option number C is the right answer, ਠੀਕ ਹੈ ਜੀ। ਨੈਕਸਟ ਹੈ ਜਿਉਣਾ ਮੋੜ। ਹਾਂਜੀ, ਜਿਉਣਾ ਮੋੜ ਪੰਜਾਬ ਦੇ ਕਿਸ ਖੇਤਰ ਨਾਲ ਸੰਬੰਧਿਤ ਲੋਕ ਨਾਇਕ ਹੈ? ਹਾਂਜੀ, ਜਿਉਣਾ ਮੋੜ ਆ ਜਿਹੜਾ ਇਹ ਲੋਕ ਨਾਇਕ ਪੰਜਾਬ ਦੇ ਕਿਹੜੇ ਖੇਤਰ ਦੇ ਨਾਲ ਸੰਬੰਧਿਤ ਆ? ਇਹ ਹੈਗਾ ਜੀ ਮਾਲਵਾ ਦੇ ਨਾਲ ਸੰਬੰਧਿਤ। Option B is the right answer. ਹੇਠ ਲਿਖਿਆਂ ਵਿੱਚੋਂ ਕਿਹੜੀ ਉਪਭਾਸ਼ਾ ਪੂਰਬੀ ਪੰਜਾਬ ਵਿੱਚ ਨਹੀਂ ਬੋਲੀ ਜਾਂਦੀ? ਹਾਂਜੀ, ਇਹਨਾਂ ਦੇ ਵਿੱਚੋਂ ਕਿਹੜੀ ਉਪਭਾਸ਼ਾ ਵਾ ਜਿਹੜੀ ਪੂਰਬੀ ਪੰਜਾਬ ਦੇ ਵਿੱਚ ਨਹੀਂ ਬੋਲੀ ਜਾਂਦੀ? ਤਾਂ ਇਹ ਨਹੀਂ ਬੋਲੀ ਜਾਂਦੀ ਜੀ ਸਰਾਇਕੀ, ਠੀਕ ਹੈ। ਵੈਸੇ ਸਾਨੂੰ ਪਤਾ ਹੀ ਹੈ ਪੁਆਧੀ, ਮਾਝੀ ਤੇ ਦੁਆਬੀ ਇਹ ਬੋਲੀ ਜਾਂਦੀ ਹੈ ਪੂਰਬੀ ਪੰਜਾਬ ਦੇ ਵਿੱਚ, ਪਰ ਸਰਾਇਕੀ ਆ ਜਿਹੜੀ ਇਹ ਨਹੀਂ ਬੋਲੀ ਜਾਂਦੀ, ਠੀਕ ਹੈ। ਨੈਕਸਟ ਹੈ ਜੀ, ਗੱਗਾ ਧੁਨੀ ਦੀ ਪਛਾਣ ਹੈ। ਗੱਗਾ ਧੁਨੀ ਦੀ ਪਛਾਣ ਆ, ਗੱਗਾ ਤੁਸੀਂ ਬੋਲ ਕੇ ਦੇਖੋ, ਗੱਗਾ ਨਾ ਤਾਂ ਸਾਡੇ ਬੁੱਲ ਆ ਜਿਹੜੇ ਆਪਸ ਚ ਜੁੜ ਰਹੇ ਆ, ਠੀਕ ਹੈ, ਮਤਲਬ ਬੁੱਲ ਆ ਜਿਹੜੇ ਆਪਸ ਚ ਜੁੜ ਕੇ ਜਦੋਂ ਰੁਕਾਵਟ ਪਾਉਂਦੇ ਆ, ਮੂੰਹ ਚੋਂ ਨਿਕਲਣ ਵਾਲੀ ਹਵਾ ਨੂੰ ਰੋਕਦੇ ਆ, ਤਾਂ ਉੱਥੇ ਅਸੀਂ ਬੋਲਦੇ ਆ ਕਿ ਇਹ ਹੋਠੀ ਧੁਨੀ ਆ। ਤਾਲਵੀ ਜਦੋਂ ਸਾਡੀ ਜੀਭ ਤਾਲੂ ਨੂੰ ਟੱਚ ਕਰਦੀ ਆ। ਪਰ ਗੱਗਾ ਧੁਨੀ ਜਦੋਂ ਅਸੀਂ ਗੱਗਾ ਬੋਲਦੇ ਆ ਨਾ, ਸਾਡੀ ਜੀਭ ਦਾ ਉੱਪਰਲਾ ਹਿੱਸਾ ਉੱਪਰ ਨੂੰ ਉੱਠਦਾ, ਸੈਕਿੰਡ ਸੈਂਟਰ ਵਾਲਾ ਜੋ ਹਿੱਸਾ ਵਾ ਨਾ ਉਹ ਉੱਪਰ ਨੂੰ ਉੱਠਦਾ ਵਾ, ਤਾਂ ਉਹਨੂੰ ਆਪਾਂ ਬੋਲਦੇ ਆ ਕੋਮਲ ਤਾਲਵੀ। Option C is the right answer. ਅੱਗੇ ਪੰਜਾਬੀ ਦੀ ਕਿਸ ਉਪਭਾਸ਼ਾ ਵਿੱਚ ਪੰਜ ਨਾਸਕੀ ਵਿਅੰਜਨ ਮੌਜੂਦ ਹਨ? ਹਾਂਜੀ, ਪੰਜ ਨਾਸਕੀ ਵਿਅੰਜਨ ਆ ਉਹ ਕਿਹੜੀ ਉਪਭਾਸ਼ਾ ਦੇ ਵਿੱਚ ਮੌਜੂਦ ਆ, ਇਹ ਤੁਹਾਨੂੰ ਪੁੱਛਿਆ ਜਾ ਰਿਹਾ ਹੈ। ਤਾਂ ਇਹ ਮੌਜੂਦ ਆ ਜੀ ਮਾਝੀ ਦੇ ਵਿੱਚ। Option number A is the right answer.
ਪੰਜਾਬੀ ਭਾਸ਼ਾ ਦਾ ਜਨਮ ਸਰੋਤ ਹੈ। ਹਾਂਜੀ, ਪੰਜਾਬੀ ਭਾਸ਼ਾ ਦਾ ਜਿਹੜਾ ਜਨਮ ਸਰੋਤ ਆ ਉਹ ਕਿਹੜੀ ਲਿਪੀ ਆ? ਵੈਸੇ ਤਾਂ ਪੰਜਾਬੀ ਭਾਸ਼ਾ ਦਾ ਜਿਹੜਾ ਜਨਮ ਸਰੋਤ ਆ ਉਹ ਬ੍ਰਹਿਮੀ ਲਿਪੀ ਮੰਨਿਆ ਜਾਂਦਾ ਵਾ, ਠੀਕ ਹੈ, ਕਿ ਬ੍ਰਹਿਮੀ ਤੋਂ ਗੁਰਮੁਖੀ ਲਿਪੀ ਲਈ ਆ ਅਸੀਂ। ਗੁਰਮੁਖੀ ਲਿਪੀ ਆ ਜਿਹੜੀ ਉਹ ਅਸੀਂ ਬ੍ਰਹਿਮੀ ਤੋਂ ਲਈ ਆ। ਜੇ ਗੁਰਮੁਖੀ ਆ ਜਾਂਦਾ ਤਾਂ ਅਸੀਂ ਬ੍ਰਹਿਮੀ ਲਾਉਣਾ ਸੀ, ਠੀਕ ਹੈ। ਹੁਣ ਪੰਜਾਬੀ ਭਾਸ਼ਾ ਦਾ ਜਨਮ ਸਰੋਤ ਆ ਤਾਂ ਇਹ ਹੈਗਾ ਸੰਸਕ੍ਰਿਤ। Option A is the right answer, ਠੀਕ ਹੈ, ਧਿਆਨ ਦਿਓ ਇੱਥੇ। ਨੈਕਸਟ ਹੈ, ਸਤਲੁਜ ਅਤੇ ਬਿਆਸ ਦਰਿਆਵਾਂ ਦੇ ਵਿਚਕਾਰ ਬੋਲੀ ਜਾਣ ਵਾਲੀ ਭਾਸ਼ਾ ਕਿਹੜੀ ਆ? ਹਾਂਜੀ, ਸਤਲੁਜ ਅਤੇ ਬਿਆਸ ਦੇ ਵਿਚਕਾਰਲਾ ਇਲਾਕਾ ਕਿਹੜਾ ਵਾ? ਦੁਆਬਾ। ਦੁਆਬੇ 'ਚ ਕਿਹੜੇ ਕਿਹੜੇ ਜ਼ਿਲ੍ਹੇ ਆਉਂਦੇ ਆ? ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਤੇ ਇਹ ਇੱਥੇ ਦੁਆਬੀ ਬੋਲੀ ਜਾਂਦੀ ਆ। Option D is the right answer, ਠੀਕ ਹੈ। ਨੈਕਸਟ ਹੈ, ਹੇਠਾਂ ਕਿਹੜਾ ਲੋਕ ਕਾਵਿ ਰੂਪ ਦਿੱਤਾ ਗਿਆ ਹੈ? ਹਾਂਜੀ, ਹੇਠਾਂ ਕਿਹੜਾ ਲੋਕ ਕਾਵਿ ਰੂਪ ਦਿੱਤਾ ਗਿਆ ਹੈ? ਵਹਿੰਗੀ ਉੱਤੇ ਬਹਿੰਗੀ ਆ, ਰੱਬ ਸਾਨੂੰ ਧੀ ਵੇ ਦਿੱਤੀ ਜਿਹੜੀ ਪੁੱਤਰਾਂ ਤੋਂ ਮਹਿੰਗੀ ਆ। ਇਹ ਕਿਹੜਾ ਲੋਕ ਕਾਵਿ ਦਾ ਕਿਹੜਾ ਰੂਪ ਆ? ਸੁਹਾਗ ਆ, ਬੋਲੀ ਆ, ਛੰਦ ਆ ਜਾਂ ਮਾਹੀਆ? ਤਾਂ ਇਹ ਹੈਗਾ ਵਾ ਜੀ ਮਾਹੀਆ। Option D is the right answer. Next ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਚਰਖੇ ਦਾ ਹਿੱਸਾ ਨਹੀਂ ਹੈ? ਹਾਂਜੀ, ਇੱਥੇ ਤੁਸੀਂ ਹੁਣ ਦੱਸਣਾ ਕਿ ਚਰਖੇ ਦਾ ਹਿੱਸਾ ਕਿਹੜਾ ਨਹੀਂਗਾ। ਤਾਂ ਚਰਖੇ ਦਾ ਹਿੱਸਾ ਨਹੀਂਗਾ ਜੀ ਗੁੰਬੜ। Option number D is the right answer. Next ਹੈ, ਬਾਂਗ ਫੜਾਈ ਦੀ ਰਸਮ ਡੈਸ਼ ਕਰਦੀਆਂ ਹਨ। ਹਾਂਜੀ, ਬਾਂਗ ਫੜਾਈ ਦੀ ਜਿਹੜੀ ਰਸਮ ਆ ਉਹ ਕੌਣ ਕਰਦੀਆਂ ਨੇ? ਵੈਸੇ ਕਰਦੀਆਂ ਹਨ ਭੈਣਾਂ। Option B is the right answer, ਠੀਕ ਹੈ। ਨੈਕਸਟ ਹੈ ਜੀ, ਹੁਣ ਦੇਖੋ ਸਭ ਤੋਂ ਪਹਿਲਾਂ ਇਹ ਜਿਹੜੀ ਆਪਣੇ ਕੋਲੇ ਦਿੱਤੇ ਹੋਏ ਆ ਆਪਾਂ ਨੂੰ ਜਿਹੜੇ ਅੰਕ ਦਿੱਤੇ ਆ, ਠੀਕ ਹੈ, ਇਹਨਾਂ ਨੂੰ ਆਪਾਂ ਸ਼ੁੱਧ ਮੈਥਮੈਟੀਕਲ ਜੇ ਆਪਾਂ ਕਹਿ ਸਕਦੇ ਪੰਜਾਬੀ ਦੇ ਰੂਪ ਵਿੱਚ ਲਿਖਣਾ ਹੋਵੇ ਤਾਂ ਇਹ ਜਿਹੜਾ ਤੁਸੀਂ ਇਹ ਤੇ ਧਿਆਨ ਰੱਖੋ, ਇਹ ਜਿਹੜਾ ਅੰਕ ਆ, ਵੈਸੇ ਤਾਂ ਮੈਂ ਤੁਹਾਨੂੰ ਸਾਰੇ ਦੱਸ ਦੇਣਾ ਚਾਹੁੰਦੀ ਆ, ਜੇ ਇੱਕ ਆ ਤਾਂ ਅਸੀਂ ਉਹਨੂੰ ਇਸ ਤਰ੍ਹਾਂ ਲਿਖਦੇ ਆ, ਜੇ ਦੋ ਆ ਤਾਂ ਇਸ ਤਰ੍ਹਾਂ, ਜੇ ਤਿੰਨ ਆ ਤਾਂ ਇਹ ਰੂਪ ਹੁੰਦਾ, ਚਾਰ ਦਾ ਇਹ ਰੂਪ ਹੁੰਦਾ ਵਾ, ਅੱਠ ਹੁੰਦਾ ਵਾ ਥੋੜਾ ਉੱਪਰੋਂ ਖੁੱਲਿਆ ਹੋਇਆ, ਠੀਕ ਹੈ, ਤੇ ਇਹਨੂੰ ਪੰਜ ਬੋਲਦੇ ਆ, ਠੀਕ ਹੈ ਜੀ। ਛੇ ਦਾ ਇਹ ਰੂਪ ਹੁੰਦਾ, ਤੁਸੀਂ ਹੁਣ ਆਪ ਦੇਖ ਸਕਦੇ ਹੋ ਕਿ ਕਿਹੜੇ ਕਿਹੜੇ ਅੰਕ ਦਿੱਤੇ ਆ। ਤੇ ਸੱਤ ਦਾ ਹੁੰਦਾ ਵਾ ਜੀ ਇਹ ਵਾਲਾ, ਠੀਕ ਹੈ। ਉਸ ਤੋਂ ਬਾਅਦ ਆ ਜਾਂਦਾ ਅੱਠ, ਇਹ ਹੁੰਦਾ ਅੱਠ ਜਿਹੜਾ ਕੱਲਾ ਅੱਧਾ ਦੱਦਾ ਹੁੰਦਾ, ਠੀਕ ਹੈ। ਫਿਰ ਉਸ ਤੋਂ ਬਾਅਦ ਇਹ ਹੁੰਦਾ ਨੌ, ਤੇ ਦਸ ਦਾ ਤਾਂ ਤੁਹਾਨੂੰ ਪਤਾ ਵਾ ਜ਼ੀਰੋ ਤੇ ਇੱਕ ਲੱਗ ਕੇ ਦਸ ਬਣ ਜਾਂਦਾ। ਬਾਕੀ ਸਾਰੇ ਅੱਖਰ ਤਾਂ ਇਹਨਾਂ ਤੋਂ ਹੀ ਬਣਦੇ ਆ ਜਿਵੇਂ ਪੰਜਾਬੀ ਦੇ ਵਿੱਚ ਆ। ਤਾਂ ਹੁਣ ਤੁਸੀਂ ਦੇਖ ਸਕਦੇ ਹੋ, ਪਹਿਚਾਣ ਕਰੋ ਕਿ ਇਹਨਾਂ ਦੇ ਵਿੱਚੋਂ ਕਿਹੜਾ ਅੱਖਰ ਸਹੀ ਬਣਦਾ ਵਾ। ਤਾਂ ਹੁਣ ਤੁਹਾਨੂੰ ਜਿਹੜੇ ਅੰਕ ਦਿੱਤੇ ਆ ਉਹ ਦਿੱਤਾ ਹੋਇਆ ਜੀ ਸਭ ਤੋਂ ਪਹਿਲਾਂ ਤਾਂ ਛੇ, ਫਿਰ ਸਾਨੂੰ ਦਿੱਤਾ ਅੱਠ ਤੇ ਫਿਰ ਦਿੱਤਾ ਨੌ, ਠੀਕ ਹੈ, ਨੌ ਦਿੱਤਾ ਵਾ, ਨੌ ਦਿੱਤਾ ਵਾ। ਆਪਾਂ ਆਪਦੀ ਲੈਂਗੁਏਜ ਦੇ ਵਿੱਚ ਲਿਖਦੇ ਆ, ਜੋ ਅਸੀਂ ਤੇਈ ਮਾਈਨਸ ਕਰਨੇ, ਜਦੋਂ ਤੇਈ ਮਾਈਨਸ ਕੀਤੇ ਤਾਂ ਛੇ ਸੌ ਛਿਆਹਠ ਬਣ ਗਿਆ। ਤੇ ਇਹਨੂੰ ਕਿੱਦਾਂ ਲਿਖਾਂਗੇ? ਸੀਕੇ ਦੀ ਪਛਾਣ ਮੈਂ ਤੁਹਾਨੂੰ ਦੱਸ ਦਿੱਤੀ ਹੈ ਇਹ ਵਾਲਾ, ਠੀਕ ਹੈ, ਸਾਰੇ ਇੱਕੋ ਜਿਹੇ ਆ ਜਾਣੇ ਆ ਤਾਂ ਇਸ ਤਰ੍ਹਾਂ ਦਾ। ਤੇ ਇਹ ਹੈਗੇ ਆ ਜੀ ਆਪਸ਼ਨ ਬੀ ਦੇ ਵਿੱਚ ਪਈ, ਠੀਕ ਹੈ, ਛੇ ਇਸ ਤਰ੍ਹਾਂ।
ਤਾਂ ਹਾਂਜੀ, ਅੱਗੇ ਆ, ਹੇਠ ਲਿਖਿਆਂ ਵਿੱਚੋਂ ਕਿਹੜੇ ਮਹੀਨਿਆਂ ਦਾ ਸੰਬੰਧ ਸਰਦ ਰੁੱਤ ਨਾਲ ਹੈ? ਹਾਂਜੀ, ਸਰਦ ਰੁੱਤ ਦੇ ਮਹੀਨੇ ਕਿਹੜੇ ਆ ਇਹਨਾਂ ਦੇ ਵਿੱਚੋਂ? ਦੇਖੋ, ਜੇਠ ਤੇ ਹਾੜ ਬਹੁਤ ਹੀ ਤਪਦੇ ਮਹੀਨੇ ਆ, ਠੀਕ ਹੈ। ਚੇਤ, ਵਿਸਾਖ, ਇਹਨਾਂ 'ਚ ਵੀ ਗਰਮੀ ਆਉਂਦੀ ਆ। ਸਾਉਣ, ਭਾਦੋ ਵੀ ਗਰਮੀ 'ਚ ਆ। ਸਰਦ ਰੁੱਤ ਦੇ ਆ ਅੱਸੂ, ਕੱਤਾ, ਠੀਕ ਹੈ, ਜਦੋਂ ਦੀਵਾਲੀ ਵਗੈਰਾ ਦੁਸਹਿਰਾ ਹੁੰਦਾ। ਆਪਸ਼ਨ ਏ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ ਜੀ, ਗੜਬਾ ਦਾ ਕਮੰਡਲ, ਗੜਬਾ ਜਾਂ ਕਮੰਡਲ ਦੇ ਅਰਥਾਂ ਵਜੋਂ ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਵਰਤਿਆ ਜਾ ਸਕਦਾ? ਹਾਂਜੀ, ਗੜਵਾ ਜਾਂ ਕਮੰਡਲ ਦੇ ਅਰਥਾਂ ਵਜੋਂ ਹੇਠ ਲਿਖਿਆਂ ਦੇ ਵਿੱਚੋਂ ਕਿਹੜਾ ਸ਼ਬਦ ਆ ਸਕਦਾ ਵਾ? ਗੜੂਆ। Option A is the right answer. Next ਹੈ, ਗਰੀਬ ਜਾਂ ਕੰਗਾਲ ਦੇ ਅਰਥਾਂ ਵਜੋਂ ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਵਰਤਿਆ ਜਾ ਸਕਦਾ? ਹਾਂਜੀ, ਗਰੀਬ ਜਾਂ ਕੰਗਾਲ ਦੇ ਕੰਗਾਲ ਦੇ ਅਰਥਾਂ ਵਜੋਂ ਇਹਨਾਂ ਦੇ ਵਿੱਚੋਂ ਅਸੀਂ ਕਿਹੜਾ ਵਰਤ ਸਕਦੇ ਹਾਂ? ਮਸਕੀਨ। Option A is the right answer. Next ਹੈ, ਜਾਤ ਦੇ ਕੋਹੜ ਕਿਰਲੀ ਸਤੀਰਾਂ ਨਾਲ ਜੱਫੇ, ਇਹ ਅਖਾਣ ਆ, ਇਸ ਦਾ ਅਰਥ ਦੱਸੋ। ਹਾਂਜੀ, ਜਾਤ ਦੇ ਕੋਹੜ ਕਿਰਲੀ ਸਤੀਰਾਂ ਨਾਲ ਜੱਫੇ, ਇਹ ਅਖਾਣ ਉਦੋਂ ਵਰਤੀ ਜਾਂਦੀ ਆ ਜਦੋਂ ਕਿਸੇ ਨੀਵੇਂ ਬੰਦੇ ਦਾ ਔਕਾਤ ਤੋਂ ਬਾਹਰ ਹੋ ਕੇ ਸੋਚਣਾ, ਉੱਥੇ ਵਰਤ ਕਹਿ ਦਿੰਦੇ ਆ ਲੋਕ ਅਕਸਰ, ਤੇ ਜਾਤ ਦੀ ਕੋਹੜ ਕਿਰਲੀ ਸਤੀਰਾਂ ਨਾਲ ਜੱਫੇ, ਠੀਕ ਹੈ। ਨੈਕਸਟ ਹੈ, ਵਿਸ਼ਰਾਮ ਚਿੰਨ੍ਹਾਂ ਦੇ ਪੱਖੋਂ ਹੇਠ ਲਿਖਿਆਂ ਵਿੱਚੋਂ ਕਿਹੜਾ ਵਾਕ ਬਿਲਕੁਲ ਸਹੀ ਆ? ਹਾਂਜੀ, ਵਿਸ਼ਰਾਮ ਚਿੰਨ੍ਹਾਂ ਦੇ ਪੱਖੋਂ ਅਸੀਂ ਵਹੀ ਸਹੀ ਵਾਕ ਦੱਸਣਾ ਵਾ। ਤਾਂ ਸਭ ਤੋਂ ਪਹਿਲਾਂ ਦੇਖੋ, ਸਹੀ ਵਾਕ ਵਿਸ਼ਰਾਮ ਚਿੰਨ੍ਹਾਂ ਦੇ ਪੱਖੋਂ ਕਿਹੜਾ ਵਾ? ਤਾਂ ਇਹਦੇ ਵਿੱਚੋਂ ਆ, ਰਾਮ ਦੇਵੀ ਨੇ ਹੱਥ ਨਾਲ ਇਸ਼ਾਰਾ ਕਰਦਿਆਂ ਕਿਹਾ। ਹੁਣ ਆਪਾਂ ਕਿਸੇ ਨੂੰ ਕੋਈ ਵੀ ਇਸ਼ਾਰਾ ਕਰਕੇ ਕਹਿੰਦੇ ਆ ਤਾਂ ਆਪਾਂ ਪਹਿਲਾਂ ਕੀ ਆ, ਜਦੋਂ ਇਸ਼ਾਰਾ ਕਰਦੇ ਆ, ਠੀਕ ਹੈ, ਜੇ ਕਿਸੇ ਨੇ ਇਹਨੂੰ ਲਿਖਣਾ ਹੋਵੇ ਕਿ ਜਦੋਂ ਮੈਂ ਕਿਸੇ ਦੇ ਵਾਕਾਂ ਨੂੰ ਲਿਖਣਾ ਹੋਵੇ, ਮੰਨ ਲਓ ਮੈਂ ਕਿਸੇ ਦੀ ਲਾਈਨ ਨੂੰ ਲਿਖਣਾ ਹੋਵੇ, ਚਾਹੇ ਕਿਸੇ ਮਹਾਨ ਪੁਰਸ਼ ਦੀ ਲਾਈਨ ਨੂੰ ਲਿਖਣਾ ਹੋਵੇ, ਚਾਹੇ ਮੈਂ ਗੁਰੂ ਨਾਨਕ ਦੇਵ ਜੀ ਦੇ ਸ਼ਬਦਾਂ ਨੂੰ ਲਿਖਣਾ ਹੋਵੇ, ਤਾਂ ਆਪਾਂ ਜਦੋਂ ਕਿਸੇ ਦੇ ਸ਼ਬਦਾਂ ਨੂੰ ਲਿਖਦੇ ਆ ਨਾ, ਐਜ਼ it is ਜਿਵੇਂ ਉਹਨੇ ਬੋਲੇ ਆ, ਤਾਂ ਇਨਵਰਟਡ ਕੋਮਾਸ ਜਿਹੜੇ ਆ ਯੂਜ਼ ਹੁੰਦੇ ਆ, ਠੀਕ ਹੈ। ਫਿਰ ਹੁਣ ਇੱਥੇ ਦੇਖੋ, ਰਾਮ ਦੇਵੀ ਨੇ ਹੱਥ ਨਾਲ ਇਸ਼ਾਰਾ ਕਰਦਿਆਂ ਕਿਹਾ, ਫਿਰ ਇੱਥੇ ਥੋੜੀ ਰੁਕਾਵਟ ਪੈਦਾ ਹੋ ਗਈ, ਫਿਰ ਅਸੀਂ ਕੀ ਪਾਤਾ? ਕੋਮਾ, ਠੀਕ ਹੈ। ਫਿਰ ਜਦੋਂ ਇਨਵਰਟਡ ਕੋਮੇ ਯੂਜ਼ ਹੋਏ ਤਾਂ ਕੀ ਕਿਹਾ ਉਹਨੇ? ਵੀਰ ਰੋਟੀ ਖਾਣੀ ਛਕ ਕੇ ਜਾਣਾ, ਰੋਟੀ ਨਹੀਂ ਸੌਰੀ ਰੋਟੀ ਪਾਣੀ ਛਕ ਕੇ ਜਾਣਾ, ਤਾਂ ਰੋਟੀ ਪਾਣੀ ਛਕ ਕੇ ਜਾਣਾ, ਠੀਕ ਹੈ, ਵੀਰ ਰੋਟੀ ਪਾਣੀ ਛਕ ਕੇ ਜਾਣਾ। ਤਾਂ ਆਪਸ਼ਨ ਨੰਬਰ ਇੱਥੇ ਕਿਹੜੀ ਰਾਈਟ ਆਨਸਰ ਬਣ ਰਹੀ ਹੈ ਜੀ? ਚੌਂਤੀ ਦਾ ਆਪਸ਼ਨ ਸਾਡੇ ਕੋਲੇ ਹੈਗੀ ਆ ਬੀ ਰਾਈਟ ਆਨਸਰ, ਠੀਕ ਹੈ, ਕਿਉਂਕਿ ਉਹਨੇ ਪਹਿਲਾਂ ਵੀਰ ਕਹੂਗੀ, ਫਿਰ ਥੋੜੀ ਰੁਕੂਗੀ, ਇਸ ਕਰਕੇ ਕੋਮਾ ਆ ਗਿਆ, ਫਿਰ ਉਹ ਕਹੂਗੀ ਰੋਟੀ ਪਾਣੀ ਛਕ ਕੇ ਜਾਇਓ, ਠੀਕ ਹੈ। ਆਪ ਵੀ ਆਪਾਂ ਬੋਲਦੇ ਹਾਂ, ਆਮ ਗੱਲ ਹੈ ਤਾਂ ਕਿ ਆਪਾਂ ਘਰ ਬੋਲ ਦਿੰਨੇ ਆ ਇਸ ਤਰ੍ਹਾਂ ਦਾ, ਠੀਕ ਹੈ। ਤਾਂ ਉਦੋਂ ਆਪਾਂ ਵੀ ਕੀ ਕਰਦੇ ਹਾਂ, ਥੋੜਾ ਜੇ ਕਿਸੇ ਨੂੰ ਵੀ ਬੋਲ ਰਹੇ ਹਾਂ, ਚਾਹੇ ਚਾਚਾ ਜੇ ਕੋਈ, ਚਾਹੇ ਤਾਇਆ ਜੇ ਕੋਈ, ਉਹਨਾਂ ਨੂੰ ਵੀ ਆਪਾਂ ਇਹੀ ਬੋਲਦੇ ਹਾਂ ਨਾ ਕਿ ਰੋਟੀ ਖਾ ਕੇ ਜਾਇਓ, ਨਾਲ ਮੂਹਰੇ ਜੋ ਵੀ ਆਪਾਂ ਨਾਮ ਲੈਣਾ ਥੋੜਾ ਰੁਕਾਵਟ ਪਾ ਦਿੰਨੇ ਆ। ਫਿਰ ਗੁਰਵਿੰਦਰ ਕਿਤਾਬ ਲੈਣ ਬਾਜ਼ਾਰ ਗਿਆ ਸੀ, ਵਾਕ ਦਾ ਸ਼ੁੱਧ ਅੰਗਰੇਜ਼ੀ ਅਨੁਵਾਦ ਕਰੋ। ਸਭ ਤੋਂ ਪਹਿਲਾਂ ਤਾਂ ਦੇਖੋ ਸੀ ਆ ਗਿਆ, ਸੀ ਆ ਗਿਆ ਮਤਲਬ ਕਿ ਇਹ ਪਾਸਟ 'ਚ ਚਲਿਆ ਗਿਆ, ਠੀਕ ਹੈ। ਸੀ ਦਾ ਜਦੋਂ ਸੀ ਆ ਗਿਆ, ਜਦੋਂ ਸੀ ਆ ਗਿਆ ਪਾਸਟ 'ਚ ਚਲਿਆ ਗਿਆ, ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਹੁਣ ਪਾਸਟ ਦੇ ਵਿੱਚ ਕਿਹੜੇ-ਕਿਹੜੇ ਰੂਲ ਹੁੰਦੇ ਆ ਪਾਸਟ ਦੇ। ਗੁਰਵਿੰਦਰ ਕਿਤਾਬ ਲੈਣ ਬਾਜ਼ਾਰ ਗਿਆ ਸੀ, ਤਾਂ Gurvinder had gone to the market, ਠੀਕ ਹੈ, to buy a book. Option number ਇੱਥੇ ਸੀ ਰਾਈਟ ਆਨਸਰ ਹੈ।
ਨੈਕਸਟ ਹੈ ਅੱਖਾਂ ਵਿੱਚ ਘਸੁੰਨ ਦੇ ਕੇ ਰੋਣਾ। ਦੇਖੋ, ਜਦੋਂ ਕੋਈ ਆਪਾਂ ਕਹਿ ਜਦੋਂ ਕੋਈ ਮਤਲਬ ਕਿ ਪਹਿਲਾਂ ਹੀ ਗਲਤ ਕੰਮ ਕਰੇ, ਆਪਾਂ ਉਹਨੂੰ ਰੋਕੀਏ ਤਾਂ ਉਦੋਂ ਨਾ ਰੁਕੇ, ਫਿਰ ਬਾਅਦ ਵਿੱਚ ਜਦੋਂ ਉਹਨੂੰ ਪਤਾ ਲੱਗੇ ਕਿ ਹਾਂ ਇਹ ਤਾਂ ਸੱਚੀ ਮੁੱਚੀ ਗਲਤ ਹੀ ਸੀਗਾ, ਮਤਲਬ ਫਿਰ ਜਦੋਂ ਗਲਤ ਹੋ ਜਾਂਦਾ ਫਿਰ ਉਹਨੂੰ ਪਛਤਾਵਾ ਹੁੰਦਾ ਵਾ। ਫਿਰ ਜਦੋਂ ਪਛਤਾਉਂਦਾ ਫਿਰ ਉਹ ਕਹਿੰਦੇ ਹੁਣ ਜੋ ਅੱਖਾਂ 'ਚ ਘਸੁੰਨ ਦੇ ਕੇ ਰੋਂਦੇ ਆ, ਪਹਿਲਾਂ ਹੀ ਆਪਦਾ ਦੇਖ ਲੈਂਦੇ। ਇਦਾਂ ਬੋਲਦੇ ਆ ਨਾ ਘਰਾਂ 'ਚ ਵੀ ਆਪਾਂ ਅਕਸਰ ਐਗਜ਼ਾਮ ਤੁਸੀਂ ਦੇਖਿਆ ਹੋਣਾ ਵਾ, ਪਿੰਡਾਂ ਦੇ ਵਿੱਚ ਤਾਂ ਅਕਸਰ ਬੋਲ ਦਿੰਦੇ ਆ ਇਹ ਗੱਲਾਂ ਆਮ ਆ। ਤਾਂ ਆਪਸ਼ਨ ਏ ਇੱਥੇ ਰਾਈਟ ਆਨਸਰ ਹੈ ਕਿ ਬਹੁਤ ਪਛਤਾਉਣਾ। ਠੀਕ ਹੈ, ਅੱਗੇ ਆ ਜੀ, ਖੋਤੀ ਦਾ ਤਹਿਸੀਲੋਂ ਹੋ ਆਉਣਾ ਮੁਹਾਵਰੇ ਦਾ ਅਰਥ ਦੱਸੋ। ਹਾਂਜੀ, ਖੋਤੀ ਦਾ ਤਹਿਸੀਲੋਂ ਹੋ ਆਉਣਾ ਮੁਹਾਵਰੇ ਦਾ ਅਰਥ ਆ ਥੋੜੀ ਗੱਲੋਂ ਆਪਣੇ ਵਿੱਚ ਵੱਡੀ ਵਿਸ਼ੇਸ਼ਤਾ ਮੰਨ ਲੈਣਾ। ਕੋਈ ਮਾੜੀ ਮੋਟੇ ਗੁਣ ਹੋਣਾ, ਉਹਦੇ ਲਈ ਆਪਦੇ ਆਪ ਨੂੰ ਸੋਚਣਾ ਕਿ ਹਾਂ ਮੈਂ ਬਹੁਤ ਮਹਾਨ ਆ। ਤਾਂ ਇਹ ਥੋੜੀ ਗੱਲੋਂ ਆਪਣੇ ਵਿੱਚ ਵੱਡੀ ਵਿਸ਼ੇਸ਼ਤਾ ਮੰਨ ਲੈਣਾ, ਖੋਤੀ ਦਾ ਤਹਿਸੀਲੋਂ ਹੋ ਆਉਣਾ। Option C is the right answer. Next ਹੈ ਗੁੰਦੇ ਸਿਰ ਤੇ ਕੰਘੀ ਫੇਰਨਾ। ਹਾਂਜੀ, ਗੁੰਦੇ ਸਿਰ ਤੇ ਕੰਘੀ ਫੇਰਨਾ ਦਾ ਹਾਂਜੀ ਅੱਗੇ ਗੁੰਦੇ ਸਿਰ ਤੇ ਕੰਘੀ ਫੇਰਨਾ ਮੁਹਾਵਰੇ ਦਾ ਅਰਥ ਹੈ। ਗੁੰਦੇ ਸਿਰ ਤੇ ਕੰਘੀ ਫੇਰਨਾ ਮੁਹਾਵਰੇ ਦਾ ਅਰਥ ਆ, ਕੀ ਅਰਥ ਆ? ਕਿਸੇ ਦੇ ਕੀਤੇ ਕਰਾਏ ਦਾ ਜਸ ਆਪ ਖੱਟਣਾ, ਕਿਸੇ ਦੇ ਕੀਤੇ ਹੋਏ ਕੰਮ ਤੇ ਜਸ ਆਪ ਖੱਟਣਾ। ਵੈਸੇ ਤਾਂ ਇੱਥੇ ਵਿਅਰਥ ਕੰਮ ਕਰਨਾ ਵੀ ਇਹਦਾ ਆਨਸਰ ਬਣ ਰਿਹਾ ਵਾ, ਕਿਉਂਕਿ ਗੁੰਦੇ ਸਿਰ ਤੇ ਕੰਘੀ ਫੇਰਨਾ, ਗੁੰਦੇ ਸਿਰ ਤੇ ਕੰਘੀ ਫੇਰਾਂਗੇ ਤਾਂ ਵਿਅਰਥ ਕੰਮ ਹੀ ਹੈ ਨਾ, ਉਹਦਾ ਕੀ ਫਾਇਦਾ। ਠੀਕ ਹੈ, ਤਾਂ ਵੈਸੇ ਤਾਂ ਮੇਰੇ ਅਕੋਰਡਿੰਗ ਤਾਂ ਇੱਥੇ ਸੀ ਆਪਸ਼ਨ ਬਣ ਰਹੀ ਹੈ, ਪਰ ਬੋਰਡ ਨੇ ਇੱਥੇ ਬੀ ਆਪਸ਼ਨ ਦਿੱਤੀ ਹੋਈ ਹੈ ਜੀ। ਇਹਦੀ ਰਾਈਟ ਆਨਸਰ ਬੋਰਡ ਵੱਲੋਂ ਆਈ ਹੈ ਕਿ ਕਿਸੇ ਦੇ ਕੀਤੇ ਕਰਾਏ ਦਾ ਜਸ ਆਪ ਖੱਟਣਾ, ਗੁੰਦੇ ਸਿਰ ਤੇ ਕੰਘੀ ਫੇਰਨੇ ਦਾ। ਠੀਕ ਹੈ, ਨੈਕਸਟ ਹੈ ਚੰਗਿਆੜਿਆਂ ਸ਼ਬਦ ਦਾ ਵਿਆਕਰਨਿਕ ਪਛਾਣ ਹੈ। ਹਾਂਜੀ, ਚੰਗਾੜਿਆਂ, ਚੰਗਾੜਿਆਂ ਸ਼ਬਦ ਦੀ ਵਿਆਕਰਨਿਕ ਪਛਾਣ ਕੀ ਆ? ਤਾਂ ਇਹ ਹੈਗੀ ਹੈ ਜੀ ਚੰਗਾੜਿਆਂ। ਦੇਖੋ ਚੰਗਾੜਿਆਂ ਕੀ ਹੈ? ਚੰਗਾ ਇੱਕ ਹੁੰਦਾ ਚੰਗਿਆੜਾ, ਇਹ ਹੁੰਦਾ ਇੱਕ ਵਚਨ। ਹੁਣ ਇਹ ਕੀ ਆ? ਚੰਗਿਆੜਿਆਂ ਬਹੁਵਚਨ ਪੁਲਿੰਗ ਹੋ ਗਿਆ। Option B is the right answer. Next ਹੈ ਕਰਜ਼ ਸ਼ਬਦ ਦੀ ਵਿਆਕਰਨਿਕ ਪਛਾਣ ਹੈ। ਕਰਜ਼, ਕਰਜ਼ ਕੀ ਆ? ਇੱਕ ਵਚਨ ਆ, ਠੀਕ ਹੈ, ਪਰ ਕੀ ਦਾ? ਪੁਲਿੰਗ ਦਾ। Option C is the right answer. Next ਹੈ ਫੌਜ ਚੋਂ ਪੈਨਸ਼ਨ ਪਾ ਚੁੱਕੇ ਕੁਲਦੀਪ ਚੰਦ ਨੇ ਪਿੰਡ ਦੀ ਸੱਥ ਵਿੱਚ ਜੁੜੇ ਲੋਕਾਂ ਨੂੰ ਆਪਣੀ ਬਟਾਲੀਅਨ ਦੇ ਕਈ ਕਿੱਸੇ ਸੁਣਾਏ। ਇਸ ਵਾਕ ਵਿੱਚ ਇੱਕ ਵਚਨ ਸ਼੍ਰੇਣੀ ਦੇ ਕਿੰਨੇ ਨਾਮ ਆਏ ਆ? ਹਾਂਜੀ, ਇੱਕ ਵਚਨ ਸ਼੍ਰੇਣੀ ਦੇ ਨਾਮ ਦੱਸਣਾ, ਕੰਡੀਸ਼ਨ ਦੇਤੀ ਉਹਨੇ ਕਿ ਇੱਕ ਵਚਨ ਸ਼੍ਰੇਣੀ ਦੇ ਕਿੰਨੇ ਨਾਮ ਆਏ ਆ। ਸਭ ਤੋਂ ਪਹਿਲਾਂ ਦੇਖੋ ਫੌਜ, ਇਹ ਕੀ ਆ? ਇਕੱਠਵਾਚਕ ਨਾਮ ਆ ਨਾ, ਕਿਉਂਕਿ ਅਸੀਂ ਨਾਮ ਦੱਸਣੇ ਆ। ਹਾਂਜੀ, ਨਾਮ ਦੱਸਣੇ ਆ। ਠੀਕ ਹੈ, ਫੌਜ ਕੀ ਆ? ਇਕੱਠਵਾਚਕ ਨਾਮ ਆ, ਤਾਂ ਫੌਜ ਵੀ ਕੀ ਆ? ਇੱਕ ਨਾਮ ਹੋ ਗਿਆ। ਫੌਜ ਚੋਂ ਪੈਨਸ਼ਨ ਪਾ ਚੁੱਕੇ ਕੁਲਦੀਪ ਚੰਦ ਨੇ, ਕੁਲਦੀਪ ਚੰਦ ਇਹ ਵੀ ਕੀ ਆ? ਇੱਕ ਨਾਮ ਹੋ ਗਿਆ। ਪਿੰਡ ਵੀ ਕੀ ਆ? ਇੱਕ ਨਾਮ ਆ। ਸੱਥ ਵੀ ਕੀ ਆ? ਇੱਕ ਨਾਮ ਆ। ਠੀਕ ਹੈ, ਬਟਾਲੀਅਨ ਵੀ ਕੀ ਆ? ਇੱਕ ਨਾਮ ਆ। ਠੀਕ ਹੈ, ਉਸ ਤੋਂ ਬਾਅਦ ਤਾਂ ਇਹਦੇ ਵਿੱਚ ਰਾਈਟ ਆਨਸਰ ਹੈ ਜੀ ਆਪਣਾ, ਕਿੰਨੇ ਨਾਮ ਬਣ ਰਹੇ ਆ? ਦੇਖੋ ਛੇ ਬਣ ਗਿਆ, ਤਾਂ ਆਪਸ਼ਨ ਨੰਬਰ ਬੀ ਇੱਥੇ ਰਾਈਟ ਆਨਸਰ ਹੈ, ਠੀਕ ਹੈ, ਛੇ। ਤੇ ਨੈਕਸਟ ਹੈ ਜੀ, ਪ੍ਰੇਮ, ਈਰਖਾ, ਸਾੜਾ, ਲੋਭ, ਮੋਹ, ਹੰਕਾਰ ਤੇ ਹੋਰ ਪਤਾ ਨਹੀਂ ਕਿੰਨਾ ਕੁ ਕੁਝ ਬੰਦੇ ਦੀ ਮਿੱਟੀ ਵਿੱਚ ਰਲੇ ਹੋਏ ਨੇ। ਇਸ ਵਾਕ ਵਿੱਚ ਕਿੰਨੇ ਭਾਵਵਾਚਕ ਸ਼੍ਰੇਣੀ ਦੇ ਨਾਮ ਆਏ? ਤਾਂ ਸਭ ਤੋਂ ਪਹਿਲਾਂ ਭਾਵਵਾਚਕ, ਭਾਵ ਦਾ ਮਤਲਬ ਕੀ ਹੁੰਦਾ? ਜਿਨ੍ਹਾਂ ਨੂੰ ਅਸੀਂ ਕੋਈ ਚੀਜ਼ ਨੂੰ ਦੇਖ ਨਾ ਸਕਦੇ ਹੋਈਏ, ਕੇਵਲ ਮਹਿਸੂਸ ਕਰੀਏ, ਠੀਕ ਹੈ। ਤਾਂ ਪ੍ਰੇਮ, ਈਰਖਾ, ਸਾੜਾ, ਲੋਭ, ਮੋਹ, ਹੰਕਾਰ, ਠੀਕ ਹੈ, ਇਹ ਕੀ ਹੋ ਗਏ? ਛੇ ਦੇ ਛੇ ਕੀ ਆ? ਭਾਵਵਾਚਕ ਆ। ਆਪਸ਼ਨ ਏ ਇਸ ਦਾ ਰਾਈਟ ਆਨਸਰ ਹੈ। ਨੈਕਸਟ ਹੈ, ਇੱਜੜ ਸ਼ਬਦ ਦਾ ਵਿਆਕਰਨਿਕ ਪਛਾਣ ਹੈ। ਹਾਂਜੀ, ਇੱਜੜ ਸ਼ਬਦ ਆ ਜਿਹੜਾ, ਇੱਜੜ ਸ਼ਬਦ ਦਾ ਵੈਸੇ ਤਾਂ ਤੁਹਾਨੂੰ ਪਤਾ ਇਕੱਠਵਾਚਕ ਨਾਮ ਆ, ਠੀਕ ਹੈ। ਜਦੋਂ ਇੱਕ ਕਿਸੇ ਚੀਜ਼ ਦਾ ਸਮੂਹ ਹੁੰਦਾ ਵਾ, ਉਹਨੂੰ ਉੱਥੇ ਇਕੱਠਵਾਚਕ ਨਾਮ ਆ ਜਾਂਦਾ ਵਾ। ਹੁਣ ਇੱਜੜ ਆ ਜਿਹੜਾ, ਕਿਹੜਾ ਇਕੱਠਵਾਚਕ ਆ? ਬਹੁਵਚਨ ਆ ਕਿ ਇੱਕ ਵਚਨ ਆ, ਇਹ ਤੁਸੀਂ ਦੱਸਣਾ ਵਾ। ਤੇ ਇਹਦੀ ਆਪਸ਼ਨ ਰਾਈਟ ਆਨਸਰ ਹੈ ਜੀ ਆਪਸ਼ਨ ਬੀ, ਇਹ ਬਹੁਵਚਨ ਪੁਲਿੰਗ ਇਕੱਠਵਾਚਕ ਨਾਮ ਆ। ਨੈਕਸਟ ਹੈ, ਡੋਲਚੀਆਂ ਸ਼ਬਦ ਦੀ ਵਿਆਕਰਨਿਕ ਪਛਾਣ ਹੈ। ਡੋਲਚੀਆਂ, ਡੋਲਚੀਆਂ ਸ਼ਬਦ ਦੀ ਵਿਆਕਰਨਿਕ ਪਛਾਣ ਆ ਬਹੁਵਚਨ ਇਸਤਰੀ ਲਿੰਗ ਆਮ ਨਾਮ। Option C is the right answer. Next ਹੈ, ਪਹਿਲਾਂ ਸਾਰੇ ਆਪੋ ਆਪਣੇ ਵਿਚਾਰ ਰੱਖਣਗੇ, ਫਿਰ ਮੈਂ ਆਪਣੀ ਰੋਟੀ, ਸੌਰੀ, ਪਹਿਲਾਂ ਸਾਰੇ ਆਪੋ ਆਪਣੇ ਵਿਚਾਰ ਰੱਖਣਗੇ, ਫਿਰ ਮੈਂ ਆਪਣੀ ਕੋਈ ਰਾਏ ਦਿਆਂਗਾ। ਇਸ ਵਾਕ ਵਿੱਚ ਕਰਮਵਾਰ ਅਨਿਸ਼ਚੈ ਵਾਕ ਅਤੇ ਨਿਜਵਾਚਕ ਪੜਨਾਮ ਦੀ ਪਛਾਣ ਕਰੋ। ਦੇਖੋ, ਮੈਂ ਹੁਣ ਤੁਹਾਡੀਆਂ ਕਲਾਸਾਂ ਲਗਾ ਰਹੀ ਹਾਂ ਨਾਮ ਪੜਨਾਮ ਦੀਆਂ, ਉਹ ਮੈਂ ਇਹਦੇ ਤੋਂ ਦੇਖ ਕੇ ਲਾ ਰਹੀ ਹਾਂ, ਪਰ ਬਹੁਤ ਸਟੂਡੈਂਟਸ ਘੱਟ ਰਿਸਪੌਂਸ ਦੇ ਰਹੇ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਸਾਨੂੰ ਇਹ ਆ ਜਾਣਾ, ਇਹ ਹੋ ਜਾਣੇ ਆ। ਪਰ ਦੇਖੋ ਕਿੰਨੀ ਡੂੰਘਾਈ ਦੇ ਵਿੱਚੋਂ ਇਕੱਠਵਾਚਕ ਨਾਮ ਵੀ ਅੱਗੇ ਆਪਾਂ ਉੱਪਰ ਕੀਤਾ, ਅਨਿਸ਼ਚੈਵਾਚਕ ਅਤੇ ਨਿਜਵਾਚਕ ਪੜਨਾਮ ਵੀ ਹੁਣ ਕਰ ਰਹੇ ਹਾਂ, ਕਿੰਨੀ ਡੂੰਘਾਈ ਦੇ ਵਿੱਚੋਂ ਆ ਰਿਹਾ ਵਾ। ਤਾਂ ਦੇਖੋ, ਹਾਂਜੀ, ਪਹਿਲਾਂ ਸਾਰੇ ਆਪੋ ਆਪਣੇ ਵਿਚਾਰ ਰੱਖਣਗੇ, ਫਿਰ ਮੈਂ ਕੋਈ ਰਾਏ ਦਿਆਂਗਾ। ਇਸ ਵਾਕ ਵਿੱਚ ਅਨਿਸ਼ਚੈ ਵਾਕ ਅਤੇ ਨਿਜਵਾਚਕ ਪੜਨਾਮ ਦੀ ਪਛਾਣ ਕਰੋ। ਅਨਿਸ਼ਚੈਵਾਚਕ ਕੀ ਹੁੰਦਾ ਵਾ? ਇੱਥੇ ਸਭ ਤੋਂ ਪਹਿਲਾਂ ਤਾਂ ਅਨਿਸ਼ਚੈਵਾਚਕ ਦਾ ਮਤਲਬ ਹੁੰਦਾ ਜਿੱਥੇ ਕੋਈ ਚੀਜ਼ ਦੀ ਕੀ ਆਪਾਂ ਕਹਿ ਸਕਦੇ ਹਾਂ ਕਿ ਨਿਸ਼ਚਿਤ ਨਹੀਂ ਹੁੰਦੀ, ਠੀਕ ਹੈ। ਜਿਵੇਂ ਮੈਂ ਬੋਲਦਾ ਪੰਜ, ਪੰਜ ਕੀ ਇੱਕ ਸੰਖਿਆ ਨਿਸ਼ਚਿਤ ਆ, ਉਹਨੂੰ ਆਪਾਂ ਨਿਸ਼ਚਿਤ ਬੋਲਾਂਗੇ, ਠੀਕ ਹੈ। ਪਰ ਜਿਹੜੇ ਜਿੱਥੇ ਹੋ ਗਿਆ ਸਾਰੇ, ਬਹੁਤ ਕੁਝ, ਥੋੜੇ ਕੁ, ਠੀਕ ਹੈ, ਉੱਥੇ ਕੀ ਆ? ਅਨਿਸ਼ਚੈਵਾਚਕ ਆ ਜਾਂਦਾ, ਜਿੱਥੇ ਐਗਜ਼ੈਕਟ ਗਿਣਤੀ ਨਹੀਂ ਪਤਾ। ਤਾਂ ਇੱਥੇ ਕੀ ਆ? ਇਹਦੇ ਵਿੱਚ ਬਣ ਰਿਹਾ ਸਾਰੇ, ਇਹਦੇ ਵਿੱਚ ਵੀ ਸਾਰੇ, ਠੀਕ ਹੈ, ਇਹਦੇ ਵਿੱਚ ਕੋਈ, ਇਹ ਸਾਰੇ ਕੀ ਆ? ਅਨਿਸ਼ਚੈ ਆ। ਕੀ ਆ? ਅਨਿਸ਼ਚੈ। ਪਰ ਹੁਣ ਅਸੀਂ ਨਿਜਵਾਚਕ ਦੇਖਣਾ ਕਿ ਕਿਹੜਾ ਵਾ। ਤਾਂ ਨਿਜਵਾਚਕ ਪਹਿਲਾਂ ਆਪਾਂ ਵਾਕ ਪੜ੍ਹਦੇ ਹਾਂ। ਪਹਿਲਾਂ ਸਾਰੇ ਆਪੋ ਆਪਣੇ ਵਿਚਾਰ ਰੱਖਣਗੇ, ਤਾਂ ਸਾਰੇ ਆਪੋ ਆਪਣੇ ਵਿਚਾਰ ਰੱਖਣਗੇ, ਸਾਰੇ ਆਪਣੇ, ਆਪਸ਼ਨ ਸਾਰੇ ਆਪਣੇ, ਠੀਕ ਹੈ, ਇਹ ਰਾਈਟ ਆਨਸਰ ਹੈ। ਮੈਂ ਫਿਰ ਕੋਈ ਆਪਣੀ ਰਾਏ ਦਿਆਂਗਾ। ਸਾਰੇ ਆਪੋ ਆਪਣੇ ਵਿਚਾਰ ਰੱਖਣਗੇ, ਸਾਰੇ ਕੀ ਆ? ਅਨਿਸ਼ਚੈਵਾਚਕ ਆ, ਆਪਣੀ ਕੀ ਆ? ਨਿਜਵਾਚਕ ਆ। ਤਾਂ ਆਪਸ਼ਨ ਏ ਇੱਥੇ ਰਾਈਟ ਆਨਸਰ ਹੈ। ਨੈਕਸਟ, ਜਿਹੜਾ ਕੋਈ ਵੀ ਇਸ ਠੱਗ ਦੀ ਮਦਦ ਕਰੇਗਾ, ਉਸ ਨਾਲ ਵੀ ਉਹੀ ਸਲੂਕ ਕੀਤਾ ਜਾਵੇਗਾ ਜੋ ਇਸ ਨਾਲ ਹੋ ਰਿਹਾ ਹੈ। ਇਸ ਵਾਕ ਵਿੱਚ ਕਰਮਵਾਰ ਸੰਬੰਧਵਾਚਕ ਅਤੇ ਅਨਿਸ਼ਚੈਵਾਚਕ ਪੜਨਾਮ ਦੀ ਪਛਾਣ ਕਰੋ।
ਹਾਂਜੀ, ਜਿਹੜਾ ਕੋਈ ਵੀ ਇਸ ਠੱਗ ਦੀ ਮਦਦ ਕਰੂਗਾ, ਉਸ ਨਾਲ ਵੀ ਉਹੀ ਸਲੂਕ ਕੀਤਾ ਜਾਵੇਗਾ ਜੋ ਇਸ ਨਾਲ ਹੋ ਰਿਹਾ ਏ। ਇਸ ਵਾਕ ਵਿੱਚ ਕਰਮਵਾਰ ਸੰਬੰਧਵਾਚਕ ਦੇਖਣਾ, ਸੰਬੰਧ ਕਿਹੜਾ ਵਾ? ਜਿਹੜਾ, ਠੀਕ ਹੈ, ਤੇ ਸੰਬੰਧਵਾਚਕ ਅਤੇ ਅਨਿਸ਼ਚੈਵਾਚਕ। ਅਨਿਸ਼ਚੈਵਾਚਕ ਕਿਹੜਾ ਹੋ ਗਿਆ? ਕੋਈ। ਤਾਂ ਆਪਸ਼ਨ ਏ ਇੱਥੇ ਰਾਈਟ ਆਨਸਰ ਹੈ, ਜਿਹੜਾ ਕੋਈ, ਠੀਕ ਹੈ, ਇਹੀ ਤਾਂ ਆਪਣੇ ਮੇਨ। ਨੈਕਸਟ, ਹੇਠ ਲਿਖਿਆਂ ਵਿੱਚੋਂ ਉਸ ਵਿਕਲਪ ਨੂੰ ਚੁਣੋ ਜੋ ਸ਼ਬਦ ਜੋੜ ਅਤੇ ਵਾਕ ਬਣਤਰ ਪੱਖੋਂ ਸਹੀ ਹੈ। ਹਾਂਜੀ, ਜਿਹੜਾ ਸ਼ਬਦ ਜੋੜ ਅਤੇ ਵਾਕ ਬਣਤਰ ਦੇ ਪੱਖੋਂ ਸਹੀ ਆ, ਉਹ ਦੇਖੋ। ਰੱਬ ਜਾਣਦੀ ਹੈ, ਰੱਬ ਜਾਣਦੀ ਹੈ, ਪਹਿਲਾਂ ਤਾਂ ਇਹੀ ਗਲਤ ਹੋ ਗਿਆ। ਨਹੀਂ ਕਦੇ ਪੜ੍ਹਿਆ ਆਪਾਂ? ਨਹੀਂ। ਆਪਾਂ ਕਹਿੰਦੇ ਰੱਬ ਦੇਖਦਾ ਏ ਜਾਂ ਰੱਬ ਸਾਰਾ ਕੁਝ ਜਾਣਦਾ ਏ, ਆਪਾਂ ਇਹ ਨਾ ਨਾ ਬੋਲਦੇ ਜਾਣਦੀ ਹੈ, ਤਾਂ ਇਹ ਤਾਂ ਸੈਂਸ ਹੀ ਨਹੀਂ ਬਣ ਰਹੀ। ਅੱਗੇ, ਤੇਰਾ ਕੋਟ ਬਹੁਤ ਸੋਹਣਾ ਹੈ, ਸੋਹਣਾ ਦੇ ਸਪੈਲਿੰਗ ਗਲਤ ਆ, ਇਹ ਵੀ ਗਲਤ ਆ। ਚੰਗਾ ਭਲਾ ਬੰਦਾ ਵੀ ਇਸ ਮੌਸਮ ਵਿੱਚ ਬਿਮਾਰ ਹੈ, ਚੰਗਾ ਭਲਾ ਬੰਦਾ ਵੀ ਇਸ ਮੌਸਮ ਵਿੱਚ ਬਿਮਾਰ ਹੈ। ਹੁਣ ਇੱਥੇ ਮੌਸਮ ਕਿਹੜਾ ਵਾ? ਸਾਨੂੰ ਵਾਕ ਦੀ ਕੋਈ ਸੈਂਸ ਨਹੀਂ ਕਲੀਅਰ ਹੋ ਰਹੀ, ਠੀਕ ਹੈ, ਕੋਈ ਤਾਂ ਮੌਸਮ ਲਿਖਿਆ ਹੁੰਦਾ। ਚੰਗਾ ਭਲਾ ਬੰਦਾ ਵੀ ਇਸ ਮੌਸਮ ਵਿੱਚ ਬਿਮਾਰ ਹੈ। ਤਾਂ ਰਵੀ ਦਿੱਲੀ ਗਿਆ, ਆਪਸ਼ਨ ਡੀ ਇੱਥੇ ਰਾਈਟ ਆਨਸਰ ਹੈ। ਕਲੀਅਰਲੀ ਦਿਖ ਰਿਹਾ ਕਿ ਇਹੀ ਰਾਈਟ ਹੋਵੇਗੀ, ਰਵੀ ਦਿੱਲੀ ਗਿਆ। ਨੈਕਸਟ ਹੈ, ਹੇਠ ਲਿਖਿਆਂ ਵਿੱਚੋਂ ਉਸ ਵਿਕਲਪ ਨੂੰ ਚੁਣੋ ਜੋ ਸ਼ਬਦ ਜੋੜਾਂ ਅਤੇ ਵਾਕ ਬਣਤਰ ਪੱਖੋਂ ਸਹੀ ਆ। ਤਾਂ ਇਹ ਵਿਕਲਪ ਹੈਗਾ ਜੀ, ਉਸਨੇ ਮੇਰੇ ਹੱਥ ਦੇ ਅੰਗੂਠੇ ਫੜ ਲਏ ਜਾਂ ਗਾਂ ਘਾਹ ਚੁਗ ਰਹੀ ਹੈ। ਕੀ ਗਾਂ ਘਾਹ ਚੁਗਦੀ ਆ? ਨਹੀਂ। ਮੇਰੇ ਕੰਨ ਵਿੱਚ ਦਰਦ ਹੈ, ਮੇਰੇ ਕੰਨ ਵਿੱਚ ਦਰਦ ਹੈ। ਹਾਂਜੀ, ਤਾਂ ਮੇਰੇ ਕੰਨ ਦੇ ਵਿੱਚ ਦਰਦ ਆ, ਉਹੀ ਉਸ ਵਿਕਲਪ ਨੂੰ ਅਸੀਂ ਚੁਣਨਾ ਜੋ ਸ਼ਬਦ ਜੋੜਾਂ ਤੇ ਬਣਤਰ ਪੱਖੋਂ ਵੀ ਸਹੀ ਆ। ਤਾਂ ਉਸਨੇ ਮੇਰੇ ਹੱਥ ਦੇ ਅੰਗੂਠੇ ਫੜ ਲਏ, ਮੇਰੀਆਂ ਅੱਖਾਂ ਵਿੱਚ ਅਥਰੂ ਆ ਗਿਆ, ਅੱਖਾਂ ਵਿੱਚ ਅਥਰੂ ਆ ਗਏ ਆਉਣਾ ਸੀ, ਇਹ ਸੈਂਸ ਨਹੀਂ ਬਣ ਰਹੀ। ਮੇਰੇ ਕੰਨ ਵਿੱਚ ਦਰਦ ਹੈ, ਕਿਹੜੇ ਕੰਨ ਵਿੱਚ ਦਰਦ ਆ? ਖੱਬੇ 'ਚ ਆ ਕਿ ਸੱਜੇ 'ਚ ਆ? ਸਾਨੂੰ ਕੁਝ ਕਲੀਅਰ ਨਹੀਂ ਹੋ ਰਿਹਾ। ਉਸਨੇ ਮੇਰੇ ਹੱਥ ਦੇ ਅੰਗੂਠੇ ਫੜ ਲਏ, ਮੇਰੇ ਹੱਥ, ਹੁਣ ਹੱਥ, ਹੱਥ ਸ਼ਬਦ ਆ ਜਿਹੜਾ, ਇਹਦਾ ਇੱਕ ਵਚਨ ਤੇ ਬਹੁਵਚਨ ਹੱਥ ਹੀ ਹੁੰਦਾ ਵਾ, ਹੱਥਾਂ ਤਾਂ ਨਹੀਂ ਲਿਖਿਆ ਦੇਖਿਆ ਕਦੇ। ਤਾਂ ਇਸ ਵਾਕ ਦੀ ਸੈਂਸ ਬਣ ਰਹੀ ਆ, ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। ਹੇਠ ਲਿਖਿਆ ਵਿੱਚੋਂ ਕਿਹੜਾ ਸ਼ਬਦ ਆਪ ਅਗੇਤਰ ਅਨੁਸਾਰ ਸਹੀ ਹੈ? ਹਾਂਜੀ, ਅਗੇਤਰ ਦੇ ਲੱਗ ਕੇ ਕਿਹੜਾ ਸ਼ਬਦ ਸਹੀ ਬਣਿਆ? ਅਗੇਤਰ ਲੱਗਣ ਦਾ ਮਤਲਬ ਹੁੰਦਾ ਕਿ ਪਹਿਲਾਂ ਕੋਈ ਵਾਕ ਦਾ ਮੀਨਿੰਗ ਹੈਗਾ, ਪਰ ਜਦੋਂ ਅਸੀਂ ਮੂਹਰੇ ਅੱਗੇ ਆਪ ਅਪ ਲਾਤਾ ਤਾਂ ਉਹਦਾ ਮੀਨਿੰਗ ਹੋਰ ਵੀ ਬਦਲ ਗਿਆ, ਠੀਕ ਹੈ। ਮਤਲਬ ਕੀ ਹੈ ਕਿ ਕਿਸੇ ਨਵਾਂ, ਕਿਸੇ ਨਵੇਂ ਸ਼ਬਦ ਦੀ ਉਤਪਤੀ ਕਰਨੀ, ਇੱਕ ਸ਼ਬਦ ਤੋਂ ਕਿਸੇ ਨਵੇਂ ਸ਼ਬਦ ਦੀ ਉਤਪਤੀ ਕਰਨੀ। ਤਾਂ ਸਭ ਤੋਂ ਪਹਿਲਾਂ ਦੇਖੋ, ਆਪਾਂ ਕਹਿੰਦੇ ਆ ਕਿ ਜਸ, ਠੀਕ ਹੈ, ਰਾਦੀ ਦੇਖੋ ਕੋਈ ਬਣ ਨਹੀਂ ਰਿਹਾ ਤੇ ਨਾਉਨ ਕੋਈ ਬਣ ਨਹੀਂ ਰਿਹਾਗਾ, ਠੀਕ ਹੈ, ਇਹ ਤਾਂ ਗਲਤ ਹੋ ਗਏ। ਪਰ ਅਪ ਜਸ ਤੇ ਜਾਂ ਅਪ ਪਵਿੱਤਰ ਨੂੰ ਦੇਖੀਏ, ਵਿੱਤਰ ਕੋਈ ਸ਼ਬਦ ਨਹੀਂਗਾ, ਜਸ ਹੈਗਾ ਵਾ, ਜਸ ਆਪਣਾ ਮਤਲਬ ਆਪਦੀ ਜਸ ਗਾਈ ਜਾਂਦੇ ਆ, ਆਪਾਂ ਇਹ ਵੀ ਬੋਲ ਦਿੰਦੇ ਆ ਨਾ। ਤਾਂ ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ ਕਿ ਇਹੀ ਸਹੀ ਆ। ਅੱਗੇ, ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਬੰਦ ਪਿਛੇਤਰ ਅਨੁਸਾਰ ਸਹੀ ਆ? ਹੁਣ ਇਹ ਦੇਖੋ ਜੀ, ਬੰਦ, ਬੰਦ ਪਿਛੇਤਰ ਸਾਰਿਆਂ ਦੇ ਮਗਰ ਹੀ ਲੱਗਿਆ, ਸਾਰਿਆਂ ਦੇ ਮੂਹਰਲੇ ਸ਼ਬਦਾਂ ਦੇ ਵੀ ਅਲੱਗ ਮੀਨਿੰਗ ਆ। ਜਦੋਂ ਬੰਦ ਲੱਗ ਜਾਂਦਾ ਤਾਂ ਮੀਨਿੰਗ ਚੇਂਜ ਹੋ ਰਹੀ ਆ। ਇੱਥੇ ਸਾਰੀਆਂ ਹੀ ਆਪਸ਼ਨਾਂ ਰਾਈਟ ਆ, ਬੰਦ ਦੇ ਅਨੁਸਾਰ ਨਾ ਸਾਰੀਆਂ ਆਪਸ਼ਨਾਂ ਇੱਥੇ ਰਾਈਟ ਆ।
ਸਾਰੀਆਂ ਆਪਸ਼ਨਾਂ, ਆਪਸ਼ਨ ਏ we, option ਸੀ ਵੀ ਤੇ ਆਪਸ਼ਨ ਬੀ ਵੀ, ਇਹ ਸਾਰੀਆਂ ਰਾਈਟ ਆ। ਇਸ ਐਮਸੀਕਿਊ ਦਾ ਇੱਕ ਇੱਕ ਨੰਬਰ ਸਾਰੇ ਸਟੂਡੈਂਟਸ ਨੂੰ ਮਿਲਣਾ ਤੇ Psssb ਨੇ ਵੀ ਇਸ ਦਾ ਆਨਸਰ ਸਟਾਰ ਹੀ ਦਿੱਤਾ ਹੋਇਆ। ਮਤਲਬ ਇਹ ਤਾਂ ਚਲੋ ਬਹੁਤ ਖੁਸ਼ੀ ਦੀ ਗੱਲ ਹੈ, ਜਿਹਦਾ ਇੱਕ ਨੰਬਰ ਘਟਦਾ ਹੋਇਆ ਉਹਨੂੰ ਇਸ ਦਾ ਮਿਲ ਜਾਣਾ। ਤਾਂ ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਤੁਸੀਂ ਜਰੂਰ ਦੱਸੋ ਹੁਣ ਤੁਹਾਡੇ ਇਸ ਮੌਕ ਟੈਸਟ ਦੇ ਵਿੱਚੋਂ ਕਿੰਨੇ ਨੰਬਰ ਆਏ ਆ, ਕਿੰਨੇ ਕੁਐਸਚਨ ਸਹੀ ਹੋ ਗਏ, ਕਿੰਨੇ ਸਟੂਡੈਂਟਸ ਇਸ ਟੈਸਟ ਨੂੰ ਕੁਆਲੀਫਾਈ ਕਰ ਰਹੇ ਨੇ ਜਾਂ ਕਿਹੜੇ ਸਟੂਡੈਂਟਸ ਇਸ ਦੇ ਲਈ ਪੰਜਾਬੀ ਐਲੀਜੀਬਿਲਿਟੀ ਨੂੰ ਕਲੀਅਰ ਨਹੀਂ ਕਰ ਪਾਏ, ਤਾਂ ਜੋ ਮੈਂ ਉਸੇ ਹਿਸਾਬ ਨਾਲ ਕੱਲ ਤੋਂ ਤੁਹਾਡੀਆਂ ਕਲਾਸਾਂ ਸਟਾਰਟ ਕਰ ਸਕਾਂ। ਤਾਂ ਮੈਨੂੰ ਹਿੰਟ ਮਿਲ ਜੂਗਾ ਕਿ ਕਿੰਨੇ ਕੁ ਬੇਸਿਕ ਤੋਂ ਮੈਂ ਕਲਾਸਾਂ ਤੁਹਾਡੀਆਂ ਜਿਹੜੀਆਂ ਚੱਕਣੀਆਂ ਨੇ। ਤਾਂ ਠੀਕ ਹੈ, ਕਮੈਂਟ ਬਾਕਸ ਦੇ ਵਿੱਚ ਤੁਸੀਂ ਜਰੂਰ ਦੱਸਣਾ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰ ਦੇਣਾ। ਧੰਨਵਾਦ ਜੀ, Thanks For Watching.